ਮਾਤਾ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੱਸ ਦਿਓ ਵੀ ਆਪਾਂ ਜਿਹੜਾ ਤੀਆਂ ਦਾ ਤਿਉਹਾਰ ਹੈਗਾ, ਠੀਕ ਹੈ, ਉਹ ਕਿਉਂ ਮਨਾਇਆ ਜਾਂਦਾ, ਉਹਦਾ ਪਿਛੋਕੜ ਕੀ ਹੈਗਾ?
ਉਹ ਬਾਈ ਪਹਿਲਾਂ ਤੋਂ ਵੱਡੇ ਬੁੜਿਆਂ ਦੀ ਪਰੰਪਰਾ ਚੱਲੀ ਆ, ਕੁੜੀਆਂ ਨੂੰ ਇਸ ਬਹਾਨੇ ਘਰੇ ਲਿਆਉਣਾ ਵੀ ਮਿਲਣ ਆ ਜਾਣਗੀਆਂ, ਲਿਆ ਕੇ ਫਿਰ ਤੀਆਂ ਮਨਾਉਣੀਆਂ ਤੇ ਤੀਆਂ ਦਾ ਤਿਉਹਾਰ ਮਨਾਉਣਾ।
ਠੀਕ ਹੈ ਜੀ।
ਅੱਛਾ, ਉਸ ਤੋਂ ਬਾਅਦ ਫਿਰ ਸਾਉਣ ਦਾ ਮਹੀਨਾ ਜਦੋਂ ਆਉਂਦਾ, ਕੁੜੀਆਂ ਆ ਜਾਂਦੀਆਂ, ਫਿਰ ਗੁਲਗੁਲੇ, ਪੂੜੇ, ਖੀਰ, ਮਾਲ ਪੂੜੇ, ਜੋ ਮਰਜ਼ੀ ਕੁਛ ਬਣਦਾ ਸੀ ਉਹ ਸਭ ਕੁਛ ਬਣਾਉਂਦੇ ਸੀ ਤੀਆਂ ਨੂੰ, ਅਹ ਕੁੜੀਆਂ ਨੂੰ ਤੇ ਤੀਆਂ ਨੂੰ ਖੁਸ਼ ਕਰਨ ਵਾਸਤੇ।
ਠੀਕ ਹੈ ਜੀ। ਮੇਰਾ ਕਹਿਣਾ ਮਾਤਾ, ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ, ਨਵੀਆਂ ਕੁੜੀਆਂ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਇਹਨਾਂ ਚੀਜ਼ਾਂ ਬਾਰੇ, ਹਨਾ?
ਨਹੀਂ ਜੀ, ਨਹੀਂ ਜੀ ਪਤਾ ਜੀ ਉਹਨਾਂ ਨੂੰ।
ਕਿੰਨਾ ਕੁ ਫਰਕ ਆ ਹੁਣ ਮਤਲਬ ਹੋਣ ਵਾਲਾ ਸਮੇਂ ਦਾ ਤੇ ਸਾਡੇ ਜਿਹੜਾ ਤੁਹਾਡਾ ਸਮਾਂ ਗਾ ਉਹਦਾ?
ਫਰਕ ਹੈ। ਅਸੀਂ ਜਦੋਂ ਮੀਂਹ ਪੈ ਜਾਣਾ ਤੇ ਅਮ, ਪਿੜਾਂ 'ਚ ਜਾਣਾ, ਫਿਰ ਤੀਆਂ ਮਨਾਉਣੀਆਂ, ਜਿੰਨਾਂ ਕੁੜੀਆਂ ਹੁੰਦੀਆਂ ਇਕੱਠੀਆਂ ਹੋ ਕੇ ਪਾਣੀ ਦੇ ਵਿੱਚ ਨੱਚ ਨੱਚ ਕੇ ਆਉਣਾ, ਤਿਲਕ ਤਿਲਕ ਕੇ, ਤੇ ਗਿੱਧਾ ਪਾਉਣਾ।
ਹਾਂਜੀ।
ਪਿੱਪਲ ਸੀ ਬਹੁਤ ਵੱਡਾ, ਉੱਥੇ ਪੀਂਘ ਪਾਉਣੀ, ਬਹੁਤ ਝੂਟਣਾ ਤੇ ਮਸਤੀ ਕਰਨੀ। ਅਸੀਂ ਜਿੱਦ ਕਰ ਲੈਣੀ ਵੀ ਜਿੰਨਾ ਚਿਰ ਮੀਂਹ ਨਹੀਂ ਪੈਣਾ ਤੇ ਓਨਾ ਚਿਰ ਘਰ ਨਹੀਂ ਜਾਣਾ।